ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਮੈਂ ਬਹੁਤਾ ਸਮਾਂ ਨਹੀਂ ਲੈਣਾ ਚਾਹੁੰਦਾ, ਮੈਨੂੰ ਪਤਾ ਹੈ ਪਰਿਵਾਰ ਵੀ ਪਾਠ ਦੇ ਉਡੀਕ ਵਿੱਚ ਹੋਣਗੇ ਤੇ ਮੈਥੋਂ ਪਹਿਲਾਂ ਬੁਲਾਰੇ ਮੈਥੋਂ ਵਧੀਆ ਹੀ ਗੱਲਾਂ ਕਰਕੇ ਗਏ ਹੋਣਗੇ। ਦਾਸ ਮਾਫੀ ਵੀ ਮੰਗਣਾ ਚਾਹੁੰਦਾ ਹੈ ਪ੍ਰਬੰਧ ਵੱਲੋਂ ਵੀ, ਸੰਗਤਾਂ ਵੱਲੋਂ ਵੀ, ਸਾਡੇ ਘਰੇਲੂ ਰੁਝੇਵਿਆਂ ਕਰਕੇ ਅਸੀਂ ਲੇਟ ਹੋ ਗਏ, ਪਰ ਜਿਹੜਾ ਦਰਦ ਆ ਸਾਰਿਆਂ ਦਾ ਸੇਮ ਆ। ਭਾਈ ਅਵਤਾਰ ਸਿੰਘ ਖੰਡਾ, ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਸਾਡੇ ਵਿੱਚੋਂ ਹੀ ਗਏ ਸੀ, ਤਾਂ ਸਾਨੂੰ ਜ਼ਿਆਦਾ ਦੁੱਖ ਲੱਗਿਆ। ਕਈ ਵਾਰੀ ਜਦੋਂ ਦੂਰ ਬੈਠੇ ਆਪਾਂ ਨੂੰ ਕਹਾਣੀਆਂ ਸੁਣਨ ਨੂੰ ਮਿਲਦੀਆਂ, ਆਪਾਂ ਨੂੰ ਲੱਗਦਾ ਕਿ ਹਾਂ ਜੀ ਇਹ ਸਾਡਾ ਇਤਿਹਾਸ ਹੈ, ਪਰ ਜਦੋਂ ਤੁਸੀਂ ਟੱਚ ਕਰਦੇ ਹੋ, ਟੱਚ ਕਰਨਾ ਜਾਣੀ ਆਪਾਂ ਸ਼ਹੀਦ ਪਰਿਵਾਰਾਂ ਨੂੰ ਮਿਲੀਏ ਜਾਂ ਜਿਵੇਂ ਆਪਣੇ ਲਈ ਇੰਨੇ ਲੋਕਲ ਸੀ, ਜਿੱਦਾਂ ਆਪਾਂ ਅੱਜ ਵਿਚਰ ਰਹੇ ਹਾਂ, ਇੱਦਾਂ ਭਾਈ ਸਾਹਿਬ ਆਪਾਂ ਨੂੰ ਮਿਲਦੇ ਵਿਚਰਦੇ ਹੁੰਦੇ ਸੀਗੇ। ਤੇ ਖਾਲਸਾ ਜੀ, ਆਪਾਂ ਜੇ ਸ਼ਹੀਦ ਸੀ ਤੇ ਅਸੀਂ ਅੱਜ ਹਾਂ, ਉਹਨਾਂ ਨੇ ਸਾਡਾ ਸਿਰ ਚੱਕਿਆ, ਸਾਡੀ ਦਸਤਾਰ ਜੇ ਮਾਣ ਨਾਲ ਅਸੀਂ ਬੰਨ੍ਹਦੇ ਹਾਂ ਤਾਂ ਉਹਨਾਂ ਕਰਕੇ ਹੈ। ਹੋਰ ਬੁਲਾਰਿਆਂ ਨੇ ਵੀ ਗੱਲ ਕੀਤੀ, ਭਾਈ ਜਤਿੰਦਰ ਸਿੰਘ ਹੁਣਾਂ ਨੇ ਵੀ ਕੀਤੀ ਬੇਅੰਤੇ ਬੁੱਚੜ ਬਾਰੇ। ਜੇ ਸਾਡੇ ਸ਼ਹੀਦ ਉਸ ਟਾਈਮ ਤੇ ਉਸ ਚੀਜ਼ ਨੂੰ ਨਾ ਇੱਦਾਂ ਠੱਲ ਪਾਉਂਦੇ, ਨਾ ਇੱਦਾਂ ਬ੍ਰੇਕਾਂ ਲਾਉਂਦੇ, ਤਾਂ ਪਤਾ ਨਹੀਂ ਸਾਡੀ ਹੋਰ ਵੀ ਕਿੰਨੀ ਨੌਜਵਾਨੀ ਇੱਦਾਂ ਹੀ ਦੋ ਤਿੰਨ ਜਨਰੇਸ਼ਨਾਂ ਤਾਂ ਇਹਨਾਂ ਨੇ ਖਰਾਬ ਕਰ ਹੀ ਦਿੱਤੀਆਂ, ਸ਼ਹੀਦ ਕਰਤੀਆਂ ਜਾਂ ਡਰਾਤੀਆਂ ਕਹਿ ਲਓ। ਪਰ ਜੇ ਉਦੋਂ ਉਹ ਕਾਰਨਾਮੇ ਨਾ ਕਰਦੇ ਤਾਂ ਅਸੀਂ ਵੀ ਸ਼ਾਇਦ ਅੱਜ ਇੱਥੇ ਨਾ ਖੜ੍ਹੇ ਹੁੰਦੇ, ਪਤਾ ਨਹੀਂ ਅਸੀਂ ਕਿੱਥੇ ਹੋਣਾ ਸੀ। ਸੋ ਉਹਨਾਂ ਦੇ ਕਾਰਨਾਮਿਆਂ ਕਰਕੇ, ਉਹਨਾਂ ਦੀਆਂ ਸ਼ਹਾਦਤਾਂ ਕਰਕੇ ਅੱਜ ਅਸੀਂ ਹਾਂ। ਤੇ ਉਹ ਜਿਹੜੇ ਸ਼ਹੀਦ ਆ, ਉਹ ਜਿੱਦਾਂ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਕਹਿੰਦੇ ਹੁੰਦੇ ਸੀਗੇ ਕਿ ਉਹ ਜੋਤ ਆ ਜਿਹੜੀ ਹਨੇਰੇ ਨੂੰ ਕਹਿੰਦੀ ਆ ਕਿ ਮੈਂ ਤੈਨੂੰ ਨੇੜੇ ਨਹੀਂ ਲੱਗਣ ਦੇਣਾ। ਸੋ ਇੱਦਾਂ ਹੀ ਜਿਵੇਂ ਆਪਾਂ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਗੱਲ ਕਰਦੇ ਆ, ਉਵੇਂ ਹੀ ਆਪਾਂ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਨੂੰ ਵੀ ਉੱਦਾਂ ਹੀ ਸੋਚ ਸਕਦੇ ਹਾਂ। ਉਹਨਾਂ ਦੀ ਵੀ ਗੱਲ ਇੱਦਾਂ ਹੀ ਸੀ। ਹਾਂ, ਪਰਿਵਾਰ ਨੇ ਬਹੁਤ ਤਸ਼ੱਦਦ ਝੱਲਿਆ, ਬਹੁਤ ਕੁਰਬਾਨੀਆਂ ਹੋਈਆਂ ਉਹਨਾਂ ਨੇ, ਪਰ ਈਨ ਨਹੀਂ ਮੰਨੀ, ਪਰਵਾਹ ਨਹੀਂ ਕੀਤੀ। ਉਹਨਾਂ ਨੇ ਇਹ ਨਹੀਂ ਦੇਖਿਆ ਮੇਰੀ ਮਾਂ ਦਾ ਕੀ ਬਣੂ, ਮੇਰੀ ਭੈਣ ਦਾ ਕੀ ਬਣੂ। ਉਹ ਫੇਰ ਵੀ ਉੱਦਾਂ ਹੀ ਤੁਰੇ ਰਹੇ। ਫੇਰ ਕੀ ਹੁੰਦਾ, ਸਿੰਗਲਡ ਆਊਟ ਏਜੰਸੀਆਂ ਵੱਲੋਂ, ਗੌਰਮੈਂਟਾਂ ਵੱਲੋਂ, ਇੱਥੇ ਦੀਆਂ ਸਰਕਾਰਾਂ ਵੱਲੋਂ ਵੀ ਤੁਸੀਂ ਕਹਿ ਸਕਦੇ, ਏਜੰਸੀਆਂ ਵੱਲੋਂ ਤੁਸੀਂ ਇਹ ਵੀ ਕਹਿ ਸਕਦੇ ਹੋ, ਸਾਡੇ ਬੰਦਿਆਂ ਵੱਲੋਂ ਵੀ ਅਸੀਂ ਆਪਣੇ ਨੌਜਵਾਨਾਂ ਨੂੰ ਟਾਰਗੇਟ ਕਰਨ ਲੱਗ ਜਾਂਦੇ ਹਾਂ। ਸਾਡੇ ਲਈ ਬੜੀ ਸ਼ਰਮ ਦੀ ਗੱਲ ਆ ਕਿ ਜਦੋਂ ਕਿਸੇ ਤੇ ਭੀੜ ਪੈਂਦੀ ਆ, ਅਸੀਂ ਕਹਿੰਦੇ ਆ ਨਹੀਂ ਇਹ ਤਾਂ ਵੈਸੇ ਹੀ ਹੋ ਗਿਆ।
ਦੇਖੋ ਖਾਲਸਾ ਜੀ, ਸਾਨੂੰ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦੀ ਮੌਤ, ਸ਼ਹੀਦ ਭਾਈ ਅਵਤਾਰ ਸਿੰਘ ਖੰਡੇ ਦੀ ਮੌਤ ਤੋਂ ਬਾਅਦ ਸਾਨੂੰ ਇਹ ਪਤਾ ਲੱਗਿਆ ਕਿ ਇਹ ਨਵੀਂ ਚੀਜ਼ ਨਹੀਂ ਗੀ। ਪਿਛਲਾ ਤਾਂ ਆਪਾਂ ਇਤਿਹਾਸ ਲਈ ਫਿਰਦੇ ਹਾਂ, ਜਿਹੜੇ ਆਪਾਂ 30-40 ਸਾਲਾਂ ਦਾ ਇਨਸਾਫ ਮੰਗਦੇ ਸੀ, ਪਰ ਕੁਛ ਕੁ ਸਾਲਾਂ 'ਚ ਹੀ ਕਿਤੇ ਪਾਕਿਸਤਾਨ ਮੌਤਾਂ ਹੋ ਗਈਆਂ, ਕਿਤੇ ਇੰਡੀਆ ਮੌਤਾਂ ਹੋ ਗਈਆਂ ਤੇ ਬਾਹਰਲੇ ਮੁਲਕਾਂ 'ਚ ਵੀ ਅਟੈਕ ਹੋਣ ਲੱਗ ਗਏ। ਜਿਨ੍ਹਾਂ ਦਿਨਾਂ 'ਚ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਸ਼ਹੀਦ ਹੁੰਦੇ ਹਨ, ਉਦੋਂ ਹੀ ਭਾਈ ਅਵਤਾਰ ਸਿੰਘ ਖੰਡਾ ਅਜੀਬ ਤਰੀਕੇ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਰ ਕਈ ਵਾਰੀ ਅਸੀਂ ਉਹੀ ਉਂਗਲ ਚੱਕਣ ਲੱਗ ਜਾਂਦੇ ਹਾਂ, ਅਸੀਂ ਕਿਉਂ ਸਰਕਾਰਾਂ ਦਾ, ਏਜੰਸੀਆਂ ਦਾ ਰੋਲ ਕਿਉਂ ਸੌਖਾ ਕਰ ਦਿੰਦੇ ਹਾਂ? ਅਸੀਂ ਆਪ ਹੀ ਕਹਿਣ ਲੱਗ, ਉਹ ਕਹਿੰਦੇ ਹੋਗੇ ਇਹਨਾਂ ਸਾਨੂੰ ਤਾਂ ਕੁਛ ਕਰਨ ਦੀ ਲੋੜ ਹੀ ਨਹੀਂ, ਇਹ ਤਾਂ ਆਪਣੇ ਆਪੇ ਹੀ ਘਾਣ ਕਰੀ ਜਾਂਦੇ ਆ। ਸੋ ਇਕੱਠੇ ਚੱਲਣ ਦੀ ਲੋੜ ਹੈ ਖਾਲਸਾ ਜੀ। ਦੇਖੋ, ਭਾਈ ਅਵਤਾਰ ਸਿੰਘ ਖੰਡਾ ਬਹੁਤ ਵੱਡਾ, ਮੈਂ ਕਹਿੰਦਾ ਹੋਲ ਛੱਡ ਗਏ, ਹੋਲ ਮਤਲਬ ਗੈਪ ਛੱਡ ਗਏ, ਵੈਕਿਊਮ ਜਿਹੜੀ ਕਹਿੰਦੇ ਆ। ਜਾਂ ਤਾਂ ਆਪਾਂ ਆਪ ਰਿਸਰਚ ਕਰੀਏ ਜਾਂ ਆਪਾਂ ਆਪਣੇ ਬੱਚਿਆਂ ਨੂੰ ਗਾਂਹ ਦੀ ਗਾਂਹ ਇਹ ਜਿਹੜੀ ਬੈਟਨ ਕਹਿੰਦੇ ਹੁੰਦੇ ਆ, ਇਹ ਗਾਂਹ ਦੀ ਗਾਂਹ ਪਾਸ ਔਨ ਕਰੀਏ ਕਿ ਆਪਾਂ ਇਤਿਹਾਸ ਪੜ੍ਹਾਈਏ। ਭਾਈ ਅਵਤਾਰ ਸਿੰਘ ਖੰਡਾ ਵੈਸੇ ਹੀ ਨਹੀਂ ਸੀ ਤੁਰ ਪਏ, ਉਹਨਾਂ ਦੇ ਪਿੱਛੋਂ ਇਤਿਹਾਸ ਚੱਲਿਆ ਆਉਂਦਾ। ਉਹਨਾਂ ਦੇ ਪਰਿਵਾਰ ਨੇ ਵੀ ਸ਼ਹਾਦਤਾਂ ਪਾਈਆਂ, ਕਾਰਨਾਮੇ ਕੀਤੇ, ਤਸ਼ੱਦਦ ਝੱਲੇ, ਪਰ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਤੇ ਪਹਿਰਾ ਦੇ ਰਹੇ ਸੀਗੇ। ਸਾਡਾ ਕੱਲੇ ਕੱਲੇ ਦਾ ਫਰਜ਼ ਬਣਦਾ ਕਿ ਅਸੀਂ ਪਹਿਰਾ ਦਈਏ। ਅਸੀਂ ਸੋਚ ਲੈਂਦੇ ਹਾਂ ਕੱਲੇ ਕੀ ਕਰਾਂਗੇ, ਕੱਲੇ ਨਹੀਂ ਕਰਾਂਗੇ ਤਾਂ ਖਾਲਸਾ ਜੀ ਬੋਲੂਗਾ ਕੌਣ? ਸਾਨੂੰ ਕੁਛ ਨਹੀਂ ਆਉਂਦਾ, ਪਰ ਸਾਡੀ ਸੋਚ ਇਹ ਆ ਕਿ ਅਸੀਂ ਵੀ ਨਹੀਂ ਬੋਲਦੇ ਤਾਂ ਫਿਰ ਰਹਿ ਕੌਣ ਜਾਊਗਾ? ਅਲਟੀਮੇਟਲੀ ਸਾਨੂੰ ਇਹ ਜਿਹੜਾ ਦੀਪ ਆ, ਜਿਹੜਾ ਇਹ ਲੈਂਪ ਆ, ਇਹਨੂੰ ਜਗਦਾ ਰੱਖਣਾ ਵੀ ਜਿਹੜੀ ਆਉਣ ਵਾਲੀਆਂ ਜਨਰੇਸ਼ਨਾਂ ਉਹਨਾਂ ਨੂੰ ਪਤਾ ਲੱਗੇ ਵੀ ਕੀ ਗੱਲਬਾਤ ਆ, ਕੀ ਹੋ ਰਿਹਾ। ਸੋ ਆਪਣੇ ਬਹੁਤ ਸੀਨੀਅਰ ਜਰਨੈਲ ਵੀ ਇਹਨਾਂ ਨੇ ਸ਼ਹੀਦ ਕਰਤੇ। ਸ਼ਹੀਦ ਭਾਈ ਅਮਰੀਕ ਸਿੰਘ ਜੀ ਹੁਣਾਂ ਦੀ ਵੀ ਫੈਮਿਲੀ ਤੁਹਾਨੂੰ ਪਤਾ ਹੋਵੇਗਾ, ਕੁਛ ਹਫ਼ਤੇ ਹੋ ਗਏ ਯੂਕੇ 'ਚ ਸੀਗੇ, ਸਾਨੂੰ ਵੀ ਮੌਕਾ ਲੱਗਿਆ ਦਰਸ਼ਨ ਕਰਨ ਦਾ। ਤੇ ਇਹਨਾਂ ਚੀਜ਼ਾਂ ਨਾਲ ਸਾਨੂੰ ਉਹ ਇਤਿਹਾਸ ਨੂੰ ਟੱਚ ਕਰਨ ਦਾ ਮੌਕਾ ਲੱਗਦਾ ਬਈ ਨਹੀਂ ਇਹ ਚੀਜ਼ਾਂ ਹੋਈਆਂ, ਪਰ ਜਦੋਂ ਆ ਨਵੇਂ ਕੇਸ ਹੁੰਦੇ ਆ ਫੇਰ ਆਪਾਂ ਨੂੰ ਪਤਾ ਲੱਗਦਾ ਹੁਣ ਵੀ ਹੋ ਰਿਹਾ। ਇਹਦੇ 'ਚ ਅਸੀਂ ਬਚਾਅ ਕਰਨਾ ਆਪਣੇ ਆਪ ਦਾ, ਡਰ ਜਾਣਾ, ਬਹਿ ਜਾਣਾ ਸਹਿਮ ਦੇ ਮਾਹੌਲ 'ਚ ਕਿ ਅਸੀਂ ਪੰਥਕ ਜਿੱਦਾਂ ਆਪਣੇ ਸਿੰਘ ਪਹਿਲਾਂ ਐਕਸ਼ਨ ਕਰਦੇ ਰਹੇ ਆ, ਮਤਲਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਓਟ ਆਸਰਾ ਲੈ ਕੇ ਆਪਾਂ ਤੁਰੇ ਜਾਈਏ, ਕੁਛ ਨਾ ਕੁਛ ਕਰੀ ਜਾਈਏ, ਭਾਵੇਂ ਆਵਾਜ਼ ਹੀ ਚੱਕੀਏ। ਹੁਣ ਕੀ ਹੋਇਆ, ਜਦੋਂ ਟਰੂਡੋ ਬੋਲਿਆ, ਬਾਹਰਲੀਆਂ ਸਰਕਾਰਾਂ ਬੋਲੀਆਂ, ਫਾਈਵ ਆਈਜ਼ ਬੋਲੇ, ਫੇਰ ਅਸੀਂ ਮੰਨੇ ਹਾਂ ਭਾਈ ਹਾਂ ਕੁਛ ਹੋਇਆ। ਉਦੋਂ ਪਹਿਲਾਂ ਤਾਂ ਅਸੀਂ ਕਹਿੰਦੇ ਸੀਗੇ ਪਤਾ ਨਹੀਂ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦਾ ਵੀ ਕੇਸ ਪਤਾ ਨਹੀਂ ਇੰਟਰਨਲ ਮਸਲਾ ਹੀ ਸੀਗਾ। ਸੋ ਆਪਾਂ ਇੱਕ ਦੂਜੇ ਤੇ ਟਾਰਗੇਟਿੰਗ ਨਾ ਕਰੀਏ, ਸਰਕਾਰਾਂ ਦੀ ਜੌਬ ਨਾ ਈਜ਼ੀ ਕਰੀਏ। ਆਪਾਂ ਦੇਖੀਏ ਕਿ ਸਾਡੀ ਨੌਜਵਾਨੀ ਦਾ, ਜਿਹੜੇ ਸਾਡੇ ਇੰਟੈਲੀਜੈਂਟ ਨੌਜਵਾਨ ਆ, ਉਹਨਾਂ ਦਾ ਕਿਉਂ ਘਾਣ ਹੋ ਰਿਹਾ, ਉਹਨਾਂ ਨੂੰ ਕਾਹਤੇ ਮਿਸਟੀਰੀਅਸ ਡੈਥਸ ਹੋ ਰਹੀਆਂ। ਸੋ ਮੈਂ ਥੋੜ੍ਹਾ ਜਿਹਾ ਕਹਿਣਾ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ, ਮੈਨੂੰ ਪਤਾ ਸਮੇਂ ਦੀ ਬੜੀ ਕਮੀ ਹੈ, ਪਰ ਜੇ ਆਪਾਂ ਭਾਈ ਅਵਤਾਰ ਸਿੰਘ ਖੰਡੇ ਦੇ ਜੇ ਆਪਾਂ ਬੈਕਗ੍ਰਾਉਂਡ ਦੇਖੀਏ, ਜਿਹੜਾ ਪਿਛਲਾ ਤਾਂ ਉਹ ਪ੍ਰਚਾਰ ਕਰ ਹੀ ਰਹੇ ਸੀ ਵੀ ਸਾਡੇ ਨਾਲ ਕੀ ਹੋਇਆ, ਪਰ ਜੇ ਆਪਾਂ ਰੀਸੈਂਟ ਟਾਈਮਸ 'ਚ ਵੀ ਦੇਖੀਏ, ਕਿਸਾਨੀ ਮੋਰਚਾ, ਦੀਪ ਸਿੱਧੂ ਨਾਲ ਉਹਨਾਂ ਦਾ ਰੋਲ ਬਹੁਤ ਕਲੋਜ਼ ਸੀਗੇ ਦੀਪ ਨਾਲ, ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨਾਲ ਕਲੋਜ਼ ਹੋਣਾ, ਖਾਲਸਾ ਵਹੀਰ ਦੇ ਵਿੱਚ ਕਲੋਜ਼ ਹੋਣਾ, ਵਾਰਿਸ ਪੰਜਾਬ ਦੇ ਜਿਹੜੀ ਜਥੇਬੰਦੀ ਬਣਾਈ ਸੀਗੀ ਦੀਪ ਨਾਲ ਰਲ ਕੇ ਇਹਨਾਂ ਨੇ, ਉਹਦੇ 'ਚ ਕੋਰ ਮੈਂਬਰ ਸੀਗੇ ਭਾਈ ਸਾਹਿਬ। ਫਿਰ ਉਦੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨਾਲ ਵੀ ਜਦੋਂ ਐਂਡ ਤੱਕ ਜਦੋਂ ਉਹ ਅੰਡਰਗਰਾਉਂਡ ਵੀ ਹੋਏ, ਸਾਰਾ ਭਾਈ ਸਾਹਿਬ ਉਹਨਾਂ ਨੂੰ ਪਤਾ ਸੀਗਾ, ਸਾਰੀ ਜਾਣਕਾਰੀ ਸੀ ਵੀ ਕਿਵੇਂ ਹੈਗਾ ਕਿਵੇਂ ਨਹੀਂ। ਸੋ ਦੇਖੋ ਖਾਲਸਾ ਜੀ, ਮੈਂ ਬਹੁਤਾ ਸਮਾਂ ਨਹੀਂ ਲੈਣਾ ਚਾਹੁੰਦਾ, ਪਰ ਆਪਾਂ ਇੱਕ ਦੂਜੇ ਨਾਲ ਜੁੜ ਕੇ ਚੱਲੀਏ। ਜਿਹੜਾ ਇਹ ਮਸ਼ੀਨਰੀ ਆ ਜਿਹਦੇ ਖਿਲਾਫ ਸਾਡੀ ਲੜਾਈ ਆ, ਉਹ ਅਸੀਂ ਇਕੱਲੇ ਨਹੀਂ ਕਰ ਸਕਦੇ। ਜੇ ਆਪਾਂ ਇਕੱਠੇ ਚੱਲਾਂਗੇ, ਜਦੋਂ ਖਾਲਸੇ ਕੋਲ ਕੁਛ ਨਹੀਂ ਸੀ, ਪਰ ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਾਂ ਗੁਰੂ ਸਾਹਿਬ ਦੀ ਗੱਲ ਸੁਣਦੇ ਸੀਗੇ, ਉਦੋਂ ਉਹਨਾਂ ਨੇ ਦੇਖੋ ਪ੍ਰਾਪਤੀਆਂ ਕੀਤੀਆਂ। ਥੋੜ੍ਹੇ ਨਾਲ ਉਹਨਾਂ ਨੇ ਫੇਰ ਵੀ ਲਾਲ ਕਿਲੇ 'ਚ ਨਿਸ਼ਾਨ ਸਾਹਿਬ ਝੁਲਾਤਾ। ਜਦੋਂ ਦੀਪ ਉੱਥੇ ਗਿਆ ਕਿਸਾਨੀ ਮੋਰਚੇ ਦੌਰਾਨ, ਸਾਰਾ ਬਲੇਮ ਹੀ ਉਹਦੇ ਸਿਰ ਮੜਤਾ, ਆਹ ਦੇਖੋ ਇਹ ਗਿਆ, ਇਹਨੇ ਪੰਗਾ ਪਾਤਾ। ਕਿਉਂ ਬਈ? ਅਸੀਂ ਛੱਡਿਆ, ਕਿੰਨੀ ਵਾਰੀ ਜਿੱਤ ਕੇ ਛੱਡਿਆ, ਫੇਰ ਝੁਲਾਤਾ ਸੀ, ਫੇਰ ਕੀ ਹੋ ਗਿਆ ਸੀ? ਫਿਰ ਉਹਦੇ ਨਾਲ ਵੀ ਦੀਪ ਨਾਲ ਵੀ ਇਦਾਂ ਦੀ ਹੋਈ, ਕਾਰ ਐਕਸੀਡੈਂਟ ਰਾਹੀਂ ਮੌਤ ਹੋ ਜਾਂਦੀ ਆ। ਸੋ ਖਾਲਸਾ ਜੀ, ਇਹਨੂੰ ਆਪਾਂ ਸਮਝੀਏ, ਸਾਰੀਆਂ ਚੀਜ਼ਾਂ ਲਿੰਕਡ ਆ। ਕੋਈ ਇਹਦੇ 'ਚ ਇਹ ਨਹੀਂ ਗਏ ਤੁਸੀਂ ਕਹਿ ਸਕਦੇ ਵੀ ਇਹਦੇ 'ਚ ਨਹੀਂ ਲਿੰਕ, ਵੀ ਇਹ ਕੱਲੀ ਕੱਲੀ ਸਾਈਲੋ ਦੇ ਵਿੱਚ ਆ ਸਿਚੁਏਸ਼ਨ, ਵੀ ਕੱਲੀ ਕੱਲੀ ਹੋ ਰਹੀ। ਇਹਦੇ ਇਹਨਾਂ ਸਿਚੁਏਸ਼ਨਾਂ 'ਚ ਇੰਟਰੈਕਸ਼ਨ ਹੈਗੀ ਆ। ਪਰ ਜਿੱਦਾਂ ਹੁਣ ਇੰਡੀਅਨ ਗਵਰਨਮੈਂਟ ਦਾ ਜਿੱਦਾਂ ਆਹ ਨਕਾਬ ਲਹਿ ਗਿਆ ਤੇ ਵਰਲਡ ਲੈਵਲ ਤੇ ਪਤਾ ਲੱਗ ਗਿਆ ਕਿ ਇਹ ਕੁਛ ਹੋ ਰਿਹਾ, ਜਿੱਦਾਂ ਕਿ ਰਸ਼ੀਆ ਬਾਰੇ ਬਾਹਰਲੀਆਂ ਗਵਰਨਮੈਂਟਾਂ ਸੋਚਦੀਆਂ ਹੁੰਦੀਆਂ ਸੀ, ਹੁਣ ਇਹਨਾਂ ਨੂੰ ਸ਼ਾਇਦ ਹੋਵੇ ਕਿ ਸਾਡਾ ਜਿਹੜਾ ਪਰਦਾ ਉਹ ਫਾਸ਼ ਹੋ ਗਿਆ, ਸਾਨੂੰ ਵੀ ਬਚ ਕੇ ਚੱਲਣ ਦੀ ਲੋੜ ਆ। ਤੇ ਜਿਹੜੀ ਹੁਣ ਭਾਈ ਜਤਿੰਦਰ ਸਿੰਘ ਹੁਣੀ ਗੱਲ ਕਰਕੇ ਗਏ ਆ, ਜਿਹੜੇ ਹਜੂਰ ਸਾਹਿਬ ਜਿਹੜੇ ਬੇਅੰਤੇ ਬੁੱਚੜ ਦੇ ਪੋਤੇ ਨੂੰ, ਬਿੱਟੂ ਨੂੰ ਮੈਂ ਕਹੂੰਗਾ, ਸਾਨੂੰ ਉਹਨਾਂ ਨੂੰ ਸਤਿਕਾਰ ਦੇਣਾ ਕੋਈ ਫਰਜ਼ ਨਹੀਂ ਬਣਦਾ, ਕਿਉਂਕਿ ਹਜੇ ਵੀ ਉਹਨਾਂ ਦੀ ਸ਼ਬਦਾਵਲੀ ਗੰਦੀ ਆ ਸਿੱਖ ਕੌਮ ਲਈ, ਤੇ ਉਹਨਾਂ ਨੂੰ ਐਂ ਲੱਗਦਾ ਖੜੇ ਹੀ ਇਹਨਾਂ ਕੰਮਾਂ ਲਈ ਕੀਤਾ ਹੋਇਆ ਵੀ ਸਿੱਖ ਕੌਮ ਦਾ ਘਾਣ ਕਿੱਦਾਂ ਕਰਨਾ। ਸੋ ਉੱਥੇ ਜਿਹੜਾ ਇਹਨਾਂ ਨੂੰ ਸਨਮਾਨ ਕਰਨਾ ਜਮਾਂ ਹੀ ਗਲਤ ਆ। ਇਹਨੂੰ ਇੰਗਲਿਸ਼ 'ਚ ਸ਼ਾਇਦ ਕਹਿੰਦੇ ਆ ਆਰਟ ਆਫ ਡਿਫਲੈਕਸ਼ਨ, ਵੀ ਚੀਜ਼ ਨੂੰ ਹੋਰ ਪਾਸੇ ਨੂੰ ਕਿੱਦਾਂ ਭੇਜਣਾ।
ਸੋ ਆਪਾਂ ਇਹਨਾਂ ਚੀਜ਼ਾਂ ਤੋਂ ਵੀ ਸੁਚੇਤ ਰਹੀਏ। ਆਪਾਂ ਨੂੰ ਅਕਾਊਂਟੇਬਲ ਰੱਖਣਾ ਚਾਹੀਦਾ ਸਾਰਿਆਂ ਨੂੰ। ਹਾਂ, ਤਖਤ ਸਾਹਿਬਾਂ ਦਾ ਵੀ ਸਤਿਕਾਰ ਰੱਖੀਏ, ਪਰ ਜਿੱਥੇ ਕੁਛ ਹੁੰਦਾ ਆਪਾਂ ਨੂੰ ਕਮ ਸੇ ਕਮ ਲੈਟਰ ਰਾਈਟਿੰਗ ਜਾਂ ਸਾਡੇ ਕੋਲ ਜੇ ਸੰਪਰਕ ਹੈਗਾ, ਆਪਾਂ ਨੂੰ ਉੱਥੇ ਪੁੱਛਣਾ ਚਾਹੀਦਾ ਕੀ ਹੋ ਰਿਹਾ। ਪਰ ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਹਜੂਰ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ ਸਾਡੇ ਲਈ ਬਹੁਤ ਵੱਡਾ ਅਹੁਦਾ ਕਹਿ ਲਓ, ਮਾਣ ਰੱਖਦੇ ਆਪਾਂ। ਪਰ ਉੱਥੇ ਜਿਹੜੀ ਤੁਸੀਂ ਰਿਸਰਚ ਕਰੋ ਖਾਲਸਾ ਜੀ, ਜਿਹੜੀ ਮੈਂ ਲਾਸਟ ਟਾਈਮ ਦੇਖੀ ਸੀਗੀ, ਜਿਹੜੇ ਐਕਚੁਅਲੀ ਟਰਸਟੀ ਆ ਜਾਂ ਜਿਹੜੇ ਸੀਨੀਅਰ ਐਕਚੁਅਲ ਅਫੀਸ਼ੀਅਲ ਪਿੱਛੇ ਬਹਿੰਦੇ ਆ, ਜਿਹੜੇ ਆਪਾਂ ਦੇਖਦੇ ਨਹੀਂਗੇ, ਉਹ ਸਿੱਖ ਨਹੀਂਗੇ, ਉਹ ਅੰਮ੍ਰਿਤਧਾਰੀ ਨਹੀਂਗੇ। ਉਹਨਾਂ ਨੂੰ ਇਹੋ ਜਿਹੇ ਬੰਦਿਆਂ ਨੂੰ ਖੜਾ ਕੀਤਾ ਹੋਇਆ ਜਿਹੜਾ ਸਾਡਾ ਘਾਣ ਕਰਨ। ਸੋ ਇਹੋ ਜਿਹੀਆਂ ਚੀਜ਼ਾਂ ਨੂੰ ਵੀ ਆਪਾਂ ਨੂੰ ਦੇਖਣਾ ਚਾਹੀਦਾ। ਇਹ ਲੱਗਦਾ ਕਿ ਜਿਵੇਂ ਸਾਡੇ ਇਤਿਹਾਸ 'ਚ ਹੋਇਆ ਸੀਗਾ ਕਿ ਖਾਲਸੇ ਨੂੰ ਆਪਣੇ ਧਾਰਮਿਕ ਸਥਾਨ ਆਜ਼ਾਦ ਕਰਾਉਣੇ ਪਏ ਸੀ, ਇਹ ਇੱਦਾਂ ਲੱਗਦਾ ਵੀ ਸਾਡੇ ਨਾਲ ਫੇਰ ਉਹੀ ਇਤਿਹਾਸ ਦੁਹਰਾਇਆ ਜਾ ਰਿਹਾ। ਸੋ ਇੱਥੇ ਹੀ ਖਾਲਸਾ ਜੀ, ਸਾਨੂੰ ਕੁਛ ਵੀ ਨਹੀਂ ਆਉਂਦਾ, ਅਸੀਂ ਖਿਮਾ ਦੇ ਜਾਚਕ ਆ, ਭੁੱਲ ਚੁੱਕ ਮਾਫ ਕਰਨੀ, ਬਹੁਤਾ ਸਮਾਂ ਜਿਹੜਾ ਲੈ ਗਿਆ ਉਹਦੇ ਲਈ ਵੀ ਮਾਫ ਕਰ ਦੇਣਾ। ਪ੍ਰਬੰਧ ਦਾ ਵੀ ਧੰਨਵਾਦ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਵੀ ਧੰਨਵਾਦ, ਤੁਹਾਡੀਆਂ ਰੱਬ ਵਰਗੀਆਂ ਸੰਗਤਾਂ ਦਾ ਵੀ ਧੰਨਵਾਦ। ਇੱਥੇ ਹੀ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।